ਭਾਰਤ, ਮੈਂ ਤੁਹਾਡਾ ਆਪਣਾ ਜਸਵਿੰਦਰ ਚੁੰਬਰ। ਕਹਿੰਦੇ ਹੁੰਦੇ ਨਾ, ਵਿੱਦਿਆ ਵਿਚਾਰੀ ਪਰ ਉਪਕਾਰੀ, ਕਿਉਂਕਿ ਇਹ ਅੱਜ ਇਸੇ ਹੀ ਸੰਬੰਧ ਨਾਲ ਸਾਡੇ ਬੱਚੇ ਸਾਡੇ ਨਾਲ ਜੁੜੇ ਨੇ। ਜਿਹੜੀਆਂ ਕੋਮਲਪ੍ਰੀਤ ਆ, ਜਿਹੜੀ ਟੈਗੋਰ ਮਾਡਲ ਸਕੂਲ ਤੋਂ ਤਹਿਸੀਲ ਚੋਂ ਜਿਹੜੀ ਫਸਟ ਆਏ ਆ, ਔਰ ਇੱਕ ਸਾਡੇ ਮਨਪ੍ਰੀਤ ਕੌਰ ਕੁੜੀ ਹੈ ਜਿਹੜੀ ਸਕੂਲ ਦੇ ਵਿੱਚੋਂ ਫਸਟ ਆਈ ਆ। ਅੱਜ ਸਟੈਪਿੰਗ ਸਟੋਨ ਵੱਲੋਂ ਉਹਨਾਂ ਨੂੰ ਅੱਜ ਸਨਮਾਨਿਤ ਕੀਤਾ ਜਾ ਰਿਹਾ ਤੇ ਮੈਂ ਗੱਲਬਾਤ ਕਰਾਂਗਾ, ਬੱਚਿਆਂ ਨਾਲ ਵੀ ਕਰਾਂਗਾ ਔਰ ਪੇਰੈਂਟਸ ਦੇ ਆਏ ਆ ਨਾਲ ਔਰ ਸ਼ਹਿਰ ਦੇ ਪਤਵੰਤੇ ਸੱਜਣ ਨੇ, ਸ਼ਹਿਰ ਦੇ ਨਕੋਦਰ ਦੇ ਨਗਰ ਕੌਂਸਲ ਦੇ ਪ੍ਰਧਾਨ ਵੀ ਨੇ, ਐਮਸੀ ਸਾਹਿਬ ਨੇ ਬੱਗਾ ਮਹਾਜਨ ਜੀ, ਔਰ ਪੂਰੀ ਟੀਮ ਇੱਥੇ ਸਟੈਪਿੰਗ ਸਟੋਨ ਦੀ ਮੌਜੂਦ ਆ। ਆਓ ਗੱਲਬਾਤ ਕਰਾਂਗੇ, ਪਹਿਲਾਂ ਬੱਚਿਆਂ ਨਾਲ ਗੱਲ ਕਰਾਂ। ਬੇਟਾ, ਕੀ ਨਾਮ?
ਕੋਮਲਪ੍ਰੀਤ ਕੌਰ।
ਹਾਂ ਬੇਟਾ, ਕਿਹੜੇ ਸਕੂਲ ਪੜ੍ਹਦੇ ਤੁਸੀਂ?
Tagore Model Senior Secondary School.
ਹਾਂ, ਅੱਜ ਜਿਹੜਾ ਤੁਹਾਨੂੰ ਸਟੈਪਿੰਗ ਸਟੋਨ ਵੱਲੋਂ ਅੱਜ ਸਨਮਾਨਿਤ ਕੀਤਾ ਗਿਆ, ਕਿ ਕਿੱਦਾਂ ਦਾ ਮਹਿਸੂਸ ਕਰ ਰਹੇ ਹੋ ਤੇ ਔਰ ਸਕੂਲ ਦੇ ਵਿੱਚੋਂ ਕਿਹੜੀ ਕਲਾਸ ਵਿੱਚੋਂ ਕਿੰਨੇ ਨੰਬਰ ਲੈ ਕੇ ਤੁਸੀਂ ਜਿਹੜੀ ਆ ਤਹਿਸੀਲ ਦੇ ਵਿੱਚੋਂ ਟੌਪ ਕੀਤਾ?
ਪਹਿਲਾਂ ਤਾਂ ਸਰ ਹੁਣਾਂ ਦਾ ਬਹੁਤ thank you, ਬਹੁਤ ਵਧੀਆ ਫੀਲ ਹੋ ਰਿਹਾ ਆ। ਤੇ ਮੈਂ ਪਲੱਸ 2 ਚੋਂ 97.6 ਮਾਰਕਸ ਆਏ ਸੀਗੇ ਤੇ ਕਾਮਰਸ ਸਟਰੀਮ ਸੀ ਮੇਰੀ। ਹਾਂਜੀ।
ਔਰ ਸਕੂਲ ਵੱਲੋਂ ਵੀ ਤੁਹਾਨੂੰ ਅੱਜ ਇੱਥੇ ਵੀ ਸਨਮਾਨਿਤ ਕੀਤਾ ਜਾ ਰਿਹਾ, ਕਿੱਦਾਂ ਦਾ ਮਹਿਸੂਸ ਕਰਦੇ ਹੋ? ਵਧੀਆ, ਕਿਉਂਕਿ ਅਪਰਚੂਨਿਟੀ ਇਦਾਂ ਦੀ ਤੁਹਾਨੂੰ ਮਿਲਣੀ ਚਾਹੀਦੀ ਹੈ ਨਾ ਬੱਚਿਆਂ ਨੂੰ।
ਹਾਂਜੀ ਹਾਂਜੀ, ਬਹੁਤ ਵਧੀਆ ਮਹਿਸੂਸ ਹੋ ਰਿਹਾ ਆ। ਤੇ ਸਕੂਲ ਵੱਲੋਂ ਵੀ ਅੱਜ ਗਏ ਸੀ, ਉੱਥੇ ਵੀ ਗਿਫਟ ਉਹਨਾਂ ਨੇ ਵੀ ਦਿੱਤੇ ਆ, ਬਹੁਤ ਸਨਮਾਨ ਦਿੱਤਾ ਉਹਨਾਂ ਨੇ ਵੀ ਸਾਰਿਆਂ ਨੇ।
ਫਿਰ ਅੱਗੇ ਦੀ ਗਾਂਹ ਤੁਹਾਡਾ ਕੀ ਜ਼ਿੰਦਗੀ ਨੂੰ ਗਾਂਹ ਕੀ ਪ੍ਰੋਸੀਜਰ ਹੋਊਗਾ ਤੁਹਾਡਾ ਕਿ ਐਜੂਕੇਸ਼ਨ ਨੂੰ ਜਾਰੀ ਰੱਖ ਕੇ ਗਾਂਹ ਆਉਣ ਵਾਲੇ ਪੜਾਅ ਵਿੱਚ ਜ਼ਿੰਦਗੀ ਦੇ ਵਿੱਚ ਕਿੰਨੀ ਕੁ ਜਿਹੜੀ ਵਿੱਦਿਆ ਹਾਸਲ ਕਰਕੇ ਕਿਹੜੀ ਪੋਸਟ ਨੂੰ ਤੁਸੀਂ ਕਹੋਗੇ ਕਿ ਮੈਨੂੰ ਵਧੀਆ ਲੱਗਦੀ, ਜਿਹਦੇ 'ਚ ਤੁਸੀਂ ਜਾਣਾ ਚਾਹੋਗੇ?
ਪਹਿਲਾਂ ਤਾਂ ਮੈਂ BCA ਕਰੂੰਗੀ, ਫਿਰ MCA, then PhD in computer.
ਚਲੋ, ਬਹੁਤ ਬਹੁਤ ਧੰਨਵਾਦ ਜੀ, ਸਾਡੀਆਂ ਸ਼ੁਭ ਕਾਮਨਾਵਾਂ ਬੇਟਾ ਤੁਹਾਡੇ ਨਾਲ ਨੇ। ਬੇਟਾ, ਤੇਰਾ ਨਾਮ ਕੀ ਹੈ?
ਮਨਪ੍ਰੀਤ ਕੌਰ।
ਕਿਹੜੇ ਸਕੂਲ ਤੋਂ?
Mata Sahib Kaur Senior Secondary School, Tandowal.
Tandowal ਤੋਂ। ਤੇ ਤੁਸੀਂ ਸਕੂਲ ਦੇ ਵਿੱਚੋਂ ਟੌਪ ਕੀਤਾ?
ਹਾਂਜੀ, ਸਕੂਲ ਦੇ ਵਿੱਚ।
ਕਿਹੜੀ class?
Plus 2 class commerce.
ਹਾਂ, ਕਿੰਨੇ ਨੰਬਰ ਲਏ ਬੇਟਾ?
ਮੈਂ 95.6।
ਕੀ ਸੁਪਨਾ ਅੱਗੇ ਜਾ ਕੇ ਤੁਹਾਡਾ ਬਣਦਾ?
ਸਰ, ਮੇਰੀ ਤਾਂ ਬਸ ਹੁਣ ਆਪਦੀ ਮਤਲਬ ਫੈਮਿਲੀ ਨੂੰ ਕੰਫਰਟੇਬਲ ਲਾਈਫ ਦੇਣਾ ਆ ਤੇ ਆਪ ਮਤਲਬ ਹਾਇਰ ਐਜੂਕੇਸ਼ਨ ਗੇਨ ਕਰਨੀ ਹੈ।
ਤੁਹਾਨੂੰ ਲੱਗਦਾ ਕਿ ਕੁੜੀਆਂ ਜ਼ਿਆਦਾ ਮੱਲਾਂ ਮਾਰ ਰਹੀਆਂ ਤੇ ਬੱਚੇ ਜਿਹੜੇ ਮੁੰਡੇ ਆ ਥੋੜੇ ਪਿੱਛੇ ਰਹੇ ਆ ਤੇ ਕੁੜੀਆਂ ਸਾਰਾ ਸਟੇਟਸ ਲਈ ਜਾਣ ਡਈਆਂ?
ਸਰ, ਇਦਾਂ ਵਾ ਕਿ ਕੁੜੀਆਂ ਨੂੰ ਪਤਾ ਆ ਕਿ ਆਪਦੇ ਜਿਹੜੇ ਪੇਰੈਂਟਸ ਆ ਉਹ ਬਹੁਤ ਬਰਡਨ ਲੈ ਕੇ ਤੁਹਾਨੂੰ ਪੜ੍ਹਾਉਂਦੇ ਆ, ਤਾਂ ਹੁਣ ਉਹਨਾਂ ਨੂੰ ਫਿਰ ਅੱਗੇ ਕੰਫਰਟੇਬਲ ਲਾਈਫ ਦੇਣੀ ਆ ਤੇ ਇਹਦੇ ਵਾਸਤੇ ਅਸੀਂ ਐਫਰਟ ਜ਼ਰੂਰ ਕਰਨੇ।
ਕਿਉਂਕਿ 80% ਕੁੜੀਆਂ ਜਿਹੜੀਆਂ ਅੱਗੇ ਜਾ ਰਹੀਆਂ ਹੈ ਨਾ, 20% ਵਿੱਚ ਬਹੁਤ ਘੱਟ ਮੁੰਡੇ ਆ ਜਿਹੜੇ ਇਸ ਚੀਜ਼ਾਂ ਨੂੰ ਲੈ ਕੇ ਮੈਰਿਟ ਦੇ ਵਿੱਚ ਆਉਂਦੇ ਜਾਂ ਟੌਪ ਕਰਦੇ ਆ ਸਕੂਲਾਂ ਦੇ ਵਿੱਚ ਵੀ। ਔਰ ਕਿਤੇ ਨਾ ਕਿਤੇ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਐਜੂਕੇਸ਼ਨ ਵੀ ਵਧੀਆ ਹੋ ਗਈ ਹੈ ਨਾ ਅੱਗੇ ਨਾਲੋਂ ਸਿਸਟਮ।
ਹਾਂਜੀ, ਤੇ ਨਹੀਂ, ਵੈਸੇ ਮੁੰਡੇ ਵੀ ਪੜ੍ਹਦੇ ਆ, ਫਸਟ, ਸੈਕਿੰਡ, ਥਰਡ ਮੁੰਡੇ ਹੀ ਆਏ ਆ।
ਬਾਜੀ ਤਾਂ ਕੁੜੀਆਂ ਹੀ ਮਾਰਦੀਆਂ ਹਰ ਵਾਰ।
ਹਾਂਜੀ, ਹਾਂਜੀ।
ਕਿਉਂਕਿ ਪਲੱਸ 2 ਚ ਲਾ ਲਓ, 10ਵੀਂ ਦਾ ਲਾ ਲਓ, 8ਵੀਂ ਦਾ ਲਾ ਲਓ, 5ਵੀਂ ਦਾ ਲਾ ਲਓ, ਤਕਰੀਬਨ ਜ਼ਿਆਦਾ ਕੁੜੀਆਂ ਨੇ ਮੱਲਾਂ ਮਾਰੀਆਂ।
ਹਾਂਜੀ।
ਚਲੋ, ਸਾਡੇ ਨਾਲ ਨੇ ਸਟੈਪਿੰਗ ਸਟੋਨ ਦੇ ਮਾਲਕ ਨੇ ਸਾਡੇ ਨਾਲ, ਤੇ ਉਹਨਾਂ ਨਾਲ ਵੀ ਗੱਲਬਾਤ। ਤੁਸੀਂ ਜਿਹੜਾ ਇਹ ਉਪਰਾਲਾ ਕੀਤਾ ਜੀ, ਜਿਹੜੇ ਬੱਚੇ ਟੌਪ ਕੀਤੇ ਆ ਉਹਨਾਂ ਨੂੰ ਸਨਮਾਨਿਤ ਕਰਨ ਦਾ, ਪਹਿਲਾਂ ਤਾਂ ਸਾਡੀ ਟੀਮ ਵੱਲੋਂ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you, thank you ਜੀ, thank you Jaswinder Chumbar ਜੀ, Ekta Lehar ਦਾ ਸਾਰੀ ਟੀਮ ਦਾ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਅੱਜ ਇੱਥੇ ਆਏ ਹੋ ਔਰ ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋਈ ਹੈ। ਤੁਸੀਂ ਇੱਥੇ ਚੱਲ ਕੇ ਆਏ, ਇਸ ਚੀਜ਼ ਨੂੰ ਤੁਸੀਂ ਐਕਸਪਲੋਰ ਕਰਨਾ ਹੈ ਤੇ ਮੈਨੂੰ ਬੜੀ ਖੁਸ਼ੀ ਹੋਈ ਹੈ ਜੀ।
ਚਲੋ, ਬਹੁਤ ਧੰਨਵਾਦ ਜੀ। ਸਾਡੇ ਨਾਲ ਨੇ ਨਗਰ ਕੌਂਸਲ ਦੇ ਪ੍ਰਧਾਨ ਨੇ ਨਵਨੀਤ ਨੀਤਾ ਜੀ। ਆਓ ਸਰ। ਹਾਂ, ਪਹਿਲਾਂ ਤਾਂ ਤੁਸੀਂ ਇੱਥੇ ਮੌਕੇ ਤੇ ਆਏ ਆ, ਤੁਹਾਨੂੰ ਵੀ ਮੁਬਾਰਕਾਂ, ਕਿਉਂਕਿ ਇਸ ਸ਼ਹਿਰ ਦੇ ਸਾਡੇ ਦੇ ਮਾਣ ਹੈ ਕੁੜੀਆਂ, ਜਿਨ੍ਹਾਂ ਨੇ ਨਕੋਦਰ ਸ਼ਹਿਰ ਦਾ ਮੇਰੇ ਹਿਸਾਬ ਨਾਲ ਕਿ ਇਹ ਤੀਜਾ ਚੌਥਾ ਬੱਚਾ ਹੈ ਜਿਨ੍ਹਾਂ ਨੇ ਨਾਮ ਰੋਸ਼ਨ ਕੀਤਾ। ਇੱਕ ਮਹੱਲਾ ਰਵਿਦਾਸਪੁਰੇ ਕੁੜੀ ਸੀਗੀ ਤੇ ਦੋ ਬੱਚੇ ਇਹ ਨੇ। ਅੱਛਾ ਲੱਗਦਾ ਜਦੋਂ ਸਾਡੇ ਸ਼ਹਿਰ ਦੇ ਕੋਈ ਬੱਚਾ ਅਚੀਵਮੈਂਟ ਕਰਦਾ ਤਾਂ ਸਾਨੂੰ ਵੀ ਮਾਣ ਵਾਲੀ ਗੱਲ ਹੁੰਦੀ, ਤਾਂ ਤੁਹਾਡੇ ਲਈ ਤਾਂ ਜ਼ਿਆਦਾ ਹੋਣੀ ਹੈ ਨਾ।
ਬਿਲਕੁਲ, ਬਿਲਕੁਲ ਜੀ। ਅੱਜ ਸਾਡੇ ਇਲਾਕੇ ਦੀਆਂ ਦੋਏ ਬੱਚੀਆਂ ਕੋਮਲਪ੍ਰੀਤ ਔਰ ਮਨਪ੍ਰੀਤ, ਜੋ ਹਾਇਰ ਰੈਂਕ ਲੈ ਕੇ, ਹਾਇਰ ਨੰਬਰ ਲੈ ਕੇ, ਜਿਹੜੀ ਕੋਮਲਪ੍ਰੀਤ ਹੈ ਉਹਨੇ ਤਹਿਸੀਲ ਦੇ ਵਿੱਚੋਂ ਜਿਹੜੀ ਫਸਟ ਪੋਜੀਸ਼ਨ ਹੈਗੀ ਉਹ ਹਾਸਲ ਕੀਤੀ ਹੈ ਔਰ ਇਸ ਤਰ੍ਹਾਂ ਹੀ ਮਨਪ੍ਰੀਤ ਨੇ ਜੋ ਹੈ ਉਹ ਸਕੂਲ ਦੇ ਵਿੱਚੋਂ ਆਪਣੀ ਫਸਟ ਪੋਜੀਸ਼ਨ ਹਾਸਲ ਕੀਤੀ ਹੈ। ਮੇਰੇ ਵੱਲੋਂ ਦੋਨੇ ਹੀ ਬੱਚੀਆਂ ਨੂੰ ਸ਼ੁਭ ਕਾਮਨਾਵਾਂ, ਇਹਨਾਂ ਦੇ ਪਰਿਵਾਰ ਨੂੰ ਸ਼ੁਭ ਕਾਮਨਾਵਾਂ ਔਰ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਇਹਨਾਂ ਦੋਨਾਂ ਬੱਚੀਆਂ ਦਾ ਫਿਊਚਰ ਜਿਹੜਾ ਹੈ ਬੜਾ ਬ੍ਰਾਈਟ ਹੋਵੇ ਔਰ ਆਪਣੇ ਆਪਣੇ ਖੇਤਰ ਦੇ ਵਿੱਚ ਵਧੀਆ ਤਰੱਕੀਆਂ ਕਰਨ, ਆਪਣੇ ਖੇਤਰ ਵਿੱਚ ਚੰਗੀਆਂ ਮੱਲਾਂ ਮਾਰਨ ਔਰ ਸਾਡੇ ਇਲਾਕੇ ਦਾ ਔਰ ਸਾਡੀ ਇਸ ਅਕੈਡਮੀ ਦਾ ਜਿਹੜਾ ਨਾਂ ਹੈ ਉਹ ਰੌਸ਼ਨ ਕਰਨ।
ਤੇ ਬਹੁਤ ਬਹੁਤ ਧੰਨਵਾਦ ਜੀ। ਸਾਡੇ ਨਾਲ ਨੇ ਬੱਗਾ ਜੀ ਨੇ, ਐਮਸੀ ਨੇ ਨਕੋਦਰ ਦੇ। ਸਰ, ਬੱਚਿਆਂ ਨੂੰ ਕੀ ਆਸ਼ੀਰਵਾਦ ਦੇਣਾ ਚਾਹੋਗੇ?
ਚੁੰਬਰ ਸਾਹਿਬ, ਮੈਂ ਤਾਂ ਸਭ ਤੋਂ ਪਹਿਲਾਂ ਦੋਨਾਂ ਬੱਚਿਆਂ ਨੂੰ, ਕੋਮਲਪ੍ਰੀਤ ਤੇ ਮਨਪ੍ਰੀਤ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ। ਇੱਕ ਲੜਕੀ ਨੇ ਤਹਿਸੀਲ ਚੋਂ ਆਪਣਾ ਫਸਟ ਆਈ ਹੈ ਤੇ ਇੱਕ ਲੜਕੀ ਸਕੂਲ ਚੋਂ ਫਸਟ ਆਈ ਹੈ। ਔਰ ਮੈਂ ਪਰਮਾਤਮਾ ਅੱਗੇ ਇਹੀ ਬੇਨਤੀ ਕਰਦਾ ਹਾਂ ਕਿ ਇਹ ਲੜਕੀਆਂ ਦੇ ਜੋ ਸੁਪਨੇ ਆ ਉਹ ਸਾਕਾਰ ਹੋਣ ਔਰ ਆਪਣਾ, ਆਪਣੇ ਇਲਾਕੇ ਦਾ, ਆਪਣੇ ਮਾਪੇ ਦਾ ਨਾਮ ਰੋਸ਼ਨ ਕਰਨ।
ਬਹੁਤ ਬਹੁਤ ਧੰਨਵਾਦ ਜੀ। ਇਹ ਹਾਂਜੀ, ਕਿਉਂ ਕਹਿਣਾ ਚਾਹੁੰਦੇ ਹੈ?
ਜੀ ਹਾਂ। ਮੇਰੀ ਦਿਲੀ ਤਮੰਨਾ ਹੈ ਕੋਮਲਪ੍ਰੀਤ ਦੇ ਵਾਸਤੇ, ਜਿਹਨੇ ਤਹਿਸੀਲ ਚੋਂ ਫਸਟ ਨੰਬਰ ਲੈ ਕੇ ਪਾਸ ਕੀਤਾ ਹੈ, ਆਪਣੇ ਇਹ ਨੰਬਰ ਲੈ ਕੇ ਆਈ ਹੈ ਸਭ ਤੋਂ ਵਧੀਆ। ਔਰ ਮੇਰੇ ਵਾਸਤੇ ਇਹ ਬਹੁਤ ਵੱਡੀ, ਮੈਂ ਆਪਣੇ ਲਈ ਬਲੈਸਡ ਫੀਲ ਕਰਾਂਗਾ ਜੇ ਮੈਂ ਇਹਨੂੰ ਕੁਝ ਦੇ ਪਾਵਾਂ ਆਪਣੇ ਵੱਲੋਂ। ਤੇ ਅੱਜ ਸਨਮਾਨਿਤ ਕਰਨਾ ਤਾਂ ਇੱਕ ਬਹੁਤ ਛੋਟੀ ਜਿਹੀ ਚੀਜ਼ ਹੈ। ਬੱਚਿਆਂ ਨੂੰ ਸਨਮਾਨਿਤ, ਜਿਹੜੇ ਬੱਚੇ ਸਾਨੂੰ ਪ੍ਰਾਊਡ ਫੀਲ ਕਰਵਾਉਂਦੇ ਨੇ, ਉਹਨਾਂ ਦਾ ਸਨਮਾਨ ਕਰਨਾ ਕੋਈ ਐਡੀ ਵੱਡੀ ਗੱਲ ਨਹੀਂ। ਤੇ ਬਟ ਮੈਂ ਇਹਦੇ ਵਾਸਤੇ ਫਿਰ ਵੀ ਇੱਕ ਓਪਰਚੁਨਿਟੀ ਹਮੇਸ਼ਾ ਮੇਰੇ ਆਪਣੇ ਸਟੈਪਿੰਗ ਸਟੋਨਸ ਦੇ ਦਰਵਾਜ਼ੇ ਖੋਲ੍ਹਦਾ ਕਿ ਕਦੀ ਵੀ ਕਿਸੇ ਵੀ ਸਮੇਂ ਇਹਦਾ ਬਾਹਰ ਜਾਣ ਦਾ ਕੋਈ ਪ੍ਰੋਗਰਾਮ ਬਣੇ, ਕੋਈ ਸੋਚੇ ਕਿ ਹਾਂ ਮੈਂ ਸਟੱਡੀ ਕਰਨੀ ਹੈ ਅਬਰੋਡ ਜਾ ਕੇ, ਕੋਈ ਆਪਣੀ ਬੈਚਲਰ ਕਰਨੀ ਹੈ, ਜਿੱਦਾਂ ਬੱਚਾ ਕਹਿੰਦਾ ਮੈਂ PhD ਕਰਨੀ ਹੈ, ਤੇ ਮੇਰੇ ਵੱਲੋਂ ਇਸ ਬੱਚੇ ਨੂੰ ਆਈਲੈਟਸ ਬਿਲਕੁਲ ਔਰ ਬਿਲਕੁਲ ਫ੍ਰੀ ਕਰਾਈ ਜਾਏਗੀ, ਕੋਈ ਵੀ ਪੈਸਾ ਨਹੀਂ ਲਵਾਂਗਾ। ਔਰ ਇਹਦਾ ਸਟੱਡੀ ਵੀਜ਼ਾ ਵੀ ਮੈਂ ਆਪਣੇ ਹੱਥੀਂ ਫ੍ਰੀ ਆਫ ਕਾਸਟ ਕਰਾਂਗਾ, ਇਹ ਮੇਰਾ ਵਾਅਦਾ ਹੈ ਇਹਦੇ ਨਾਲ।
ਔਰ ਟੈਗੋਰ ਮਾਡਲ ਸਕੂਲ ਦੇ ਜਿੰਨੇ ਵੀ ਬੱਚੇ ਨੇ, ਮੈਂ ਪ੍ਰਿੰਸੀਪਲ ਸਰ ਨੂੰ ਵੀ ਇਨਵਾਈਟ ਕੀਤਾ ਸੀ, ਕਿਸੇ ਵਜ੍ਹਾ ਨਾਲ ਨਹੀਂ ਆ ਸਕੇ, ਪਰ ਮੈਂ ਅੱਜ ਉਹਨਾਂ ਤੱਕ ਵੀ ਆਪਣਾ ਮੈਸੇਜ ਪਹੁੰਚਾਵਾਂਗਾ ਕਿ ਟੈਗੋਰ ਮਾਡਲ ਦੇ ਜਿੰਨੇ ਵੀ ਬੱਚੇ ਮੇਰੇ ਕੋਲ ਜੇ ਆਉਂਦੇ ਆ ਤੇ ਮੈਂ ਸਾਰਿਆਂ ਨੂੰ 50% ਲੈਸ ਕਰਨ ਦੀ ਕੋਸ਼ਿਸ਼ ਕਰਾਂਗਾ ਪੂਰੀ। ਜਿਹੜਾ ਵੀ ਬੱਚਾ ਮੇਰੇ 80% ਨੰਬਰ ਤੋਂ ਵੱਧ ਆ ਕੇ ਮੇਰੇ ਕੋਲ ਆਇਲਸ ਕਰਨ ਆਉਂਦਾ ਹੈ, ਤੇ ਮੈਂ ਉਹਨੂੰ 100% 50% ਮੈਂ ਕਿਹਾ ਲੈਸ ਕਰਾਂਗਾ ਜੀ ਉਹਨੂੰ।
ਸਾਡੇ ਨਾਲ ਨੇ ਪੇਰੈਂਟਸ ਵੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਮਾਤਾ ਜੀ, ਪਹਿਲਾਂ ਤਾਂ ਤੁਹਾਨੂੰ ਅੱਜ ਤੁਹਾਡੀ ਧੀ ਨਹੀਂ, ਤੁਹਾਡੀ ਪੋਤੀ ਹੈ ਜੀ?
ਨਹੀਂ, ਧੀ।
ਧੀ ਹੈ ਜੀ, ਲੜਕੀ ਆ। ਬੜੀਆਂ ਸਾਡੇ ਵੱਲੋਂ ਵੀ ਮੁਬਾਰਕਾਂ ਔਰ ਸਾਰੇ ਸਟੈਪਿੰਗ ਸਟੋਨ ਦੇ ਸਟਾਫ ਵੱਲੋਂ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਹਾਂਜੀ ਹਾਂਜੀ ਹਾਂਜੀ।
ਕਿੱਦਾਂ ਮਹਿਸੂਸ ਕਰ ਰਹੇ ਆ ਅੱਜ ਬੱਚੇ ਨੂੰ ਸਨਮਾਨ
ਬਹੁਤ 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 ਵਧੀਆ, ਬਹੁਤ ਸੋਹਣਾ ਹੋਇਆ। ਮਹਾਰਾਜ ਨੇ ਸਭ ਬੱਚਿਆਂ ਨੂੰ ਵਧਾਵੇ, ਵੱਧ ਕੇ ਪੜ੍ਹੇ ਬੱਚੇ, ਮਾਂ ਪਿਓ ਨੂੰ ਵੀ ਸ਼ਾਬਾਸ਼ੀ ਲੈ ਕੇ ਆਵੇ।
ਕਿਉਂਕਿ ਕਹਿੰਦੇ ਹੁੰਦੇ ਨਾ, ਧੀਆਂ ਦਾ ਤਾਂ ਇਹੀ ਧੰਨ ਆ ਵੀ ਜੋ ਐਜੂਕੇਸ਼ਨ ਦੇਤੀ। ਮੈਂ ਕਹਿੰਦਾ ਵੀ ਲੋਕਾਂ ਨੂੰ ਚਾਹੀਦਾ ਕਿ ਦਹੇਜ ਨਾ ਦੇਣ, ਵਿੱਦਿਆ ਦਾ ਦਾਨ ਜ਼ਰੂਰ ਦੇਣ।
ਦਾਨ ਦੇਣ, ਬੱਚੇ ਆਪਣੇ ਬਹੁਤ ਆਪਦੇ ਪੈਰੀ ਹੋ ਜਾਣ, ਪੈਰੀ ਬਹੁਤ ਵਧੀਆ ਹੋ ਜਾਣ, ਬਸ ਬਸ ਇਹੀ ਆ, ਹਾਂਜੀ।
ਠੀਕ ਹੈ ਜੀ। ਕੀ ਨਾਮ ਜੀ ਆਪਣਾ?
ਪਰਮਜੀਤ ਕੌਰ।
ਕਿੱਦਾਂ ਮਹਿਸੂਸ ਕਰ ਰਹੇ ਹੋ ਅੱਜ?
ਬਹੁਤ ਵਧੀਆ ਸਰ ਮਹਿਸੂਸ ਕਰ ਰਹੇ ਹਾਂ। ਬਾਕੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿਨ੍ਹਾਂ ਨੇ ਬੱਚਿਆਂ ਨੂੰ ਇਸ ਕਾਬਲ ਸਮਝਿਆ, ਆਏ ਸਾਰੇ, ਸਨਮਾਨਿਤ ਕੀਤਾ। ਸਰ ਦਾ, ਮੈਮ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇੱਥੇ ਬੁਲਾਇਆ ਸਾਨੂੰ ਤੇ ਬਹੁਤ ਵਧੀਆ, thank you ਜੀ ਸਭ ਦਾ।
ਬਹੁਤ ਬਹੁਤ ਮਿਹਰਬਾਨੀ। ਕਿਉਂਕਿ ਆ ਦੇਖੋ, ਖੁੱਲੇ ਆਪਸ਼ਨ ਦੇ ਦਿੱਤੇ ਆ ਬੱਚਿਆਂ ਨੂੰ, ਕਿਉਂਕਿ ਬੱਚੇ ਜੇ ਇਦਾਂ ਹੀ ਆਪਣੀ ਜ਼ਿੰਦਗੀ ਦੇ ਵਿੱਚ ਜਾਂ ਐਜੂਕੇਸ਼ਨ ਪ੍ਰਾਪਤ ਕਰਕੇ ਨਾਮ ਰੌਸ਼ਨ ਕਰਨਗੇ ਆਪਣਾ, ਆਪਣੇ ਮਾਪਿਆਂ ਦਾ ਵੀ, ਔਰ ਇਹ ਬੱਚਿਆਂ ਲਈ ਇੱਕ ਆਸ਼ੀਰਵਾਦ ਆ, ਕਿਉਂਕਿ ਇਹ ਸਟੈਪਿੰਗ ਸਟੋਨ ਵੱਲੋਂ, ਉਹਨਾਂ ਦੇ ਮਾਲਕ ਐਮਡੀ ਸਾਹਿਬ ਵੱਲੋਂ ਇਹ ਬੜਾ ਆਫਰ ਦਿੱਤੀ ਆ ਬੱਚਿਆਂ ਨੂੰ ਕਿ ਜੇ ਬੱਚਾ ਕਰਨਾ ਚਾਹੇ ਤਾਂ ਉਹਦੇ ਲਈ ਸਾਰਾ ਕੁਝ ਫ੍ਰੀ ਹੋ। ਮੈਂ ਆਸ ਕਰਦਾ ਹਾਂ ਕਿ ਇਹਨਾਂ ਬੱਚਿਆਂ ਦੀ ਜਿਹੜੀ ਆ ਆਉਣ ਵਾਲੀ ਜ਼ਿੰਦਗੀ ਹੈ ਜਾਂ ਐਜੂਕੇਸ਼ਨ ਆ, ਮਹਾਰਾਜ ਕਰੇ ਕਿ ਇਹ ਤਰੱਕੀਆਂ ਕਰਨ ਔਰ ਆਪਣੇ ਮਾਪਿਓ ਤੇ ਆਪਣੇ ਇਲਾਕੇ ਦਾ ਨਾਮ ਰੌਸ਼ਨ ਕਰਨ। ਕੈਮਰਾ ਪਰਸਨ ਦੇ ਨਾਲ ਜਸਵਿੰਦਰ ਚੰਬਰ, Ekta Lehar Nakodar.